ਇੰਨੀ ਸੋਹਣੀ ਲੱਗੀ ਵੀ ਤੁਸੀਂ ਪੁੱਛੋ ਨਾ ਵੀ ਇਹ 'ਚ ਮਾਂ ਪਿਓ ਦੀ ਰਿਸਪੈਕਟ ਦਿਖਾਈ ਜਾਂਦੀ ਆ ਵੀ ਹਨਾ ਵੀ ਬਾਹਰ ਜਾ ਕੇ ਕੀ ਰਿਸਪੈਕਟ ਆ, ਤੇ ਇਹ ਰੀਅਲ ਕਹਾਣੀ ਆ ਵੀ ਬਾਹਰ ਜਾ ਕੇ ਸਹੀ ਗੱਲ ਆ ਵੀ ਲੋਕ ਪੁੱਛਦੇ ਨਹੀਂ ਮਾਂ ਪਿਓ ਨੂੰ।
ਬੇਬੇ, ਜੋ ਫਿਲਮ 'ਚ ਦਿਖਾਇਆ ਗਿਆ, ਲੱਗਦਾ ਕਿ ਨਿਆਣੇ ਕਰਦੇ ਆ ਆਪਣੇ ਮਾਪੇ ਨਾਲ ਐਵੇਂ? ਸੱਚੀ ਦੇ ਕਰਦੇ ਆ?
ਐਦੂ ਵੱਧ ਕਰਦੇ ਨੇ, ਇਹਦਾ ਘੱਟੇ ਦਿਖਾਇਆ, ਇਹਦਾ ਇੱਕੋ ਸੀਨ ਦਿਖਾਇਆ ਤੁਹਾਨੂੰ।
ਵੀ ਦੇਖੋ, ਦਾਦੇ ਪੋਤੇ ਦਾ ਕਿੰਨਾ ਪਿਆਰ ਹੁੰਦਾ ਹਨਾ, ਵੀ ਇੱਥੋਂ ਪਤਾ ਲੱਗਦਾ ਕਿ ਮੂਲ ਨਾਲੋਂ ਵਿਆਜ ਪਿਆਰਾ।
ਇਦਾਂ ਹੁੰਦਾ ਵਾ, ਇਕੱਲੀ ਕਹਾਣੀ ਨਹੀਂ ਗੀ, ਇਦਾਂ ਹੁੰਦਾ ਵਾ। 100 ਚੋਂ ਜੇ ਆਪਾਂ ਦੇਖੀਏ 50, ਅੱਜ ਕੱਲ੍ਹ ਤਾਂ 50-60% ਇਹੀ ਹਾਲਤ ਆ। ਪਿੰਡਾਂ 'ਚ ਰਹਿੰਦੇ ਆ, ਪਿੰਡ ਵਾਲਿਆਂ ਨੂੰ ਪਤਾ ਵਾ।
ਮੈਂ ਕਹਿੰਦਾ ਕਿ ਸਾਨੂੰ ਇਕੱਲੇ ਬੱਚਿਆਂ ਨੂੰ ਨਹੀਂ, ਸਾਨੂੰ ਮਾਂ-ਬਾਪ ਨੂੰ ਵੀ ਨਾਲ ਲੈ ਕੇ ਸਿਨੇਮੇ ਘਰਾਂ 'ਚ ਇਹ ਫਿਲਮ ਦਿਖਾਉਣੀ ਚਾਹੀਦੀ ਆ। ਸੋ ਜਿੱਦਾਂ ਸਾਡੀ ਦੌੜ ਲੱਗੀ ਹੋਈ ਆ ਵਿਦੇਸ਼ਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਜਾਣ ਦੀ, ਪੰਜਾਬ ਦੇ ਵਿੱਚੋਂ ਖਾਸ ਕਰਕੇ।
ਵਿਦੇਸ਼ ਦੇ ਨਾਲ ਨਾਲ ਅਸੀਂ ਨੇ ਆਪਣੇ ਖੁੱਲੇ ਘਰ ਤਾਂ ਛੱਡੇ ਹੀ ਨੇ ਵਿਦੇਸ਼ ਸ਼ਿਫਟ ਹੋਣ ਦੇ ਨਾਲ। ਅਸੀਂ ਨੇ ਆਪਣੇ ਇੱਥੇ ਉਹ ਖੁਸ਼ੀਆਂ, ਉਹ ਖੁੱਲਾਪਨ ਤਾਂ ਛੱਡਿਆ ਹੀ ਹੈ, ਪਰ ਅਸੀਂ ਨੇ ਬਾਈ ਆਪਣੇ ਰਿਸ਼ਤੇ ਗਵਾ ਲਏ ਨੇ।
ਦਿਨ 'ਚ ਇੱਕ ਵਾਰ ਮਾਂ-ਬਾਪ ਨੂੰ ਇੱਕ ਮਿੰਟ ਹੀ ਬੁਲਾ ਲਓ ਪਿਆਰ ਨਾਲ, ਪਿਆਰ ਦੀ ਜੱਫੀ ਪਾ ਲਓ ਘੁੱਟ ਕੇ ਇੱਕ, ਇੰਨੇ ਨਾਲ ਹੀ ਨਾ ਇੱਕ ਸਾਲ ਉਮਰ ਪਾ ਸਕਦੀ ਆ ਬੁੱਢੇ ਮਾਂ-ਬਾਪ ਦੀ।
ਚੱਲ ਫੇਰ ਦੁਬਾਰਾ।
ਬਾਈ, ਫਿਲਮ ਦੇਖ ਕੇ ਆਏ ਹੋ ਆਪਣੇ ਘਰ ਬਗਾਨੇ, ਕਿਵੇਂ ਲੱਗੀ?
ਬਹੁਤ ਵਧੀਆ ਵੀਰੇ ਫਿਲਮ ਲੱਗੀ, ਇਹ 'ਚ ਵੀ ਇੰਨੀ ਸੋਹਣੀ ਲੱਗੀ ਵੀ ਤੁਸੀਂ ਪੁੱਛੋ ਨਾ ਵੀ ਇਹ 'ਚ ਮਾਂ ਪਿਓ ਦੀ ਰਿਸਪੈਕਟ ਦਿਖਾਈ ਜਾਂਦੀ ਆ ਵੀ ਹਨਾ ਵੀ ਬਾਹਰ ਜਾ ਕੇ ਕੀ ਰਿਸਪੈਕਟ ਆ, ਤੇ ਇਹ ਰੀਅਲ ਕਹਾਣੀ ਆ ਵੀ ਬਾਹਰ ਜਾ ਕੇ ਸਹੀ ਗੱਲ ਆ ਵੀ ਲੋਕ ਪੁੱਛਦੇ ਨਹੀਂ ਮਾਂ ਪਿਓ ਨੂੰ, ਪਰ ਇਹ ਕਹਾਣੀ ਦੇ ਵਿੱਚ ਦਿਖਾਇਆ ਗਿਆ ਵੀ ਹਾਂ ਵੀ ਜੇ ਨਹੀਂ ਪੁੱਛਦੇ ਹੈਗੇ ਤੇ ਕੀ ਕੁਛ ਹੁੰਦਾ, ਕੀ ਕੁਛ ਨਹੀਂ ਹੁੰਦਾ।
ਤੁਹਾਨੂੰ ਕਿਵੇਂ ਲੱਗੀ ਖਾਲਸਾ ਜੀ?
ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਸਭ ਤੋਂ ਘੈਂਟ ਚੀਜ਼ ਕਿਹੜੀ ਲੱਗੀ ਫਿਲਮ ਦੀ?
ਹੈਂ? ਕਿਹੜੀ? ਸਾਰੀਆਂ ਹੀ ਘੈਂਟ ਸੀ ਯਾਰ, ਮਾੜੀ ਨਹੀਂ ਸੀ, ਸਾਰੀ ਫਿਲਮ ਵਧੀਆ ਸੀ, ਇਮੋਸ਼ਨਲ ਫਿਲਮ ਸੀ।
ਕੀ ਲੱਗਦਾ, ਕੀ ਸਿਖਾਉਂਦੀ ਕੀ ਹੈ ਫਿਲਮ, ਕੀ ਲੱਗਦਾ?
ਬਸ ਪੰਜਾਬ ਨਾ ਛੱਡੋ, ਆਪਣਾ ਦੇਸ਼ ਨਾ ਛੱਡੋ, ਬਾਹਰ ਕੁਛ ਨਹੀਂ ਰੱਖਿਆ। ਇਹ ਸਿਖਾਇਆ ਕਿ ਬਾਹਰ ਲੋਕਾਂ ਕੋਲ ਟਾਈਮ ਹੈ ਨਹੀਂ ਗਾ, ਇੱਥੇ ਹੁਣ ਟਾਈਮ ਲੋਕਾਂ ਕੋਲ ਹੈਗਾ, ਬਾਹਰ ਨਹੀਂ ਟਾਈਮ ਤਾਂ ਹੀ ਉਹਨਾਂ ਦਾ ਪਿਓ ਹੈ ਨਾ ਕਿਸੇ ਅਲੱਗ ਘਰ 'ਚ ਗਿਆ ਹੈ ਕਿ ਨਹੀਂ, ਮੂਵੀ 'ਚ ਦਿਖਾਇਆ ਹੀ ਆ। ਤਾਂ ਕਰਕੇ ਬਾਈ ਪੰਜਾਬ 'ਚ ਪੰਜਾਬ ਨਾ ਛੱਡੋ, ਬਾਹਰ ਕੀ ਰੱਖਿਆ।
ਰੱਖਣੀ ਚਾਹੀਦੀ ਘਰਦਿਆਂ ਦੀ ਵੀਰੇ, ਬਹੁਤ ਵੱਡੀ ਇਹ ਗੱਲ ਆ ਵੀ ਘਰਦਿਆਂ ਦੀ ਰਿਸਪੈਕਟ ਰੱਖੋ। ਫਿਲਮ 'ਚ ਦਿਖਾਇਆ ਗਿਆ ਵੀ ਹਾਂ ਵੀ ਕਿੱਦਾਂ ਆਪਦੇ ਮਾਂ ਪਿਓ ਨਾਲ ਬਿਹੇਵ ਕਰਨਾ, ਕੀ ਮਾੜੀ ਚੀਜ਼ ਆ, ਕੀ ਚੰਗੀ ਚੀਜ਼ ਆ।
Thank you.
ਹਾਂਜੀ ਬਾਈ।
ਬਹੁਤ ਵਧੀਆ ਪੁੱਤ।
ਆਨੰਦ ਆਇਆ ਪੂਰਾ?
ਇਹੋ ਜਿਹੀਆਂ ਹੀ ਬਣਨ, ਬਣਾਉਣ ਇਹੋ ਜਿਹੀਆਂ ਨਾ ਥਵੀਕ ਦੇਵੇ ਪਰਮਾਤਮਾ, ਸਮੱਤ ਦੇਵੇ ਵੀ ਵੱਧ ਤੋਂ ਵੱਧ ਇਹੋ ਜਿਹੀਆਂ ਫਿਲਮਾਂ ਬਣਾਉਣ।
ਤਾਂ ਲੱਗਦਾ ਕਿ ਜੋ ਫਿਲਮ
ਕੀ ਆ ਜਿਹੜੀ ਤੂੰ ਭੱਜ ਗਈ, ਮੈਂ ਖੜਾ ਰਹਿ ਗਿਆ, ਮੈਂ ਦੇਖਦਾ ਤੀ ਕੋਈ ਆਈ ਨਹੀਂ।
ਲੱਗਦਾ ਕਿ ਅੱਜ
ਫਿਲਮਾਂ ਬਹੁਤ ਮਾੜੀਆਂ ਨੇ, ਸਾਡਾ ਸੱਭਿਆਚਾਰ ਵਿਗਾੜਤਾ, ਰਹਿੰਦਾ ਖੂੰਦਾ ਮੋਬਾਈਲਾਂ ਨੇ ਵਿਗਾੜਤਾ, ਉਹ ਵਿੱਚੇ ਬੜੇ ਰਹਿੰਦੇ ਨੇ।
ਬੇਬੇ, ਲੱਗਦਾ ਜੋ
ਲੁੱਟ ਕੇ ਲੈ ਜਵੇ ਕੋਈ, ਪਰ ਖੂਨ ਚੋਂ ਨਹੀਂ ਨਿਕਲਣਾ।
ਬੇਬੇ, ਜੋ ਫਿਲਮ 'ਚ ਦਿਖਾਇਆ ਗਿਆ, ਲੱਗਦਾ ਕਿ ਨਿਆਣੇ ਕਰਦੇ ਆ ਆਪਣੇ ਮਾਪੇ ਨਾਲ ਐਵੇਂ? ਸੱਚੀ ਦੇ ਕਰਦੇ ਆ?
ਐਦੂ ਵੱਧ ਕਰਦੇ ਨੇ, ਇਹਦਾ ਘੱਟੇ ਦਿਖਾਇਆ, ਇਹਦਾ ਇੱਕੋ ਸੀਨ ਦਿਖਾਇਆ ਤੁਹਾਨੂੰ।
ਤੁਸੀਂ ਜਦੋਂ ਫਿਲਮ ਦੇਖ ਰਹੇ ਸੀਗੇ, ਪੂਰਾ ਇੰਜੋਏ ਕੀਤਾ ਫਿਲਮ ਨੂੰ? ਸਾਰਿਆਂ ਨੂੰ ਦੇਖਣੀ ਚਾਹੀਦੀ ਹੈ?
ਹਾਂਜੀ ਹਾਂ, ਆਪਾਂ ਤਾਂ ਕਹਿੰਦੇ ਹਾਂ ਦੇਖੋ, ਬੱਚਿਆਂ ਨੂੰ ਵੱਧ ਦਿਖਾਓ ਆਪਦੇ ਔਲਾਦ ਨੂੰ ਮੂਹਰੇ।
ਬਾਈ ਬਹੁਤ ਸੋਹਣੀ ਲੱਗੀ ਹਨਾ, ਅਲੱਗ ਜਿਹਾ ਕਨਸੈਪਟ ਆ ਸਾਡੇ ਲੋਕਾਂ ਦਾ, ਸਾਡੇ ਵਿਦੇਸ਼ ਵਸਦੇ ਸਾਡੇ ਬਜ਼ੁਰਗਾਂ ਦਾ ਦਰਦ ਦਿਖਾਇਆ ਗਿਆ ਯੋਗਰਾਜ ਉਹਨਾਂ ਦੇ ਵੱਲੋਂ। ਯੋਗਰਾਜ ਉਹਨਾਂ ਦੀ ਐਕਟਿੰਗ ਤੇ ਤਾਂ ਸਵਾਲ ਹੀ ਅਸੀਂ ਕੀ ਖੜੇ ਕਰ ਸਕਦੇ ਹਾਂ। ਉਹ ਤਾਂ 1972 73 ਤੋਂ ਜਿਹੜੇ ਨੇ ਉਹ ਜਿਹੜੇ ਨੇ ਐਕਟਿੰਗ ਲਾਈਨ ਦੇ ਵਿੱਚ ਨੇ, ਉਹਨਾਂ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਰਾਣਾ ਰਣਵੀਰ ਇੱਕ ਕਾਮੇਡੀ ਦੇ ਤੌਰ ਤੇ ਜਾਣੇ ਜਾਂਦੇ ਸੀ, ਪਰ ਅਸੀਸ ਤੋਂ ਬਾਅਦ ਜੇ ਸਭ ਤੋਂ ਜ਼ਿਆਦਾ ਇਮੋਸ਼ਨਲ ਐਕਟਿੰਗ ਜਿਹੜੀ ਆ ਰਾਣਾ ਰਣਵੀਰ ਦੀ ਇਸ ਮੂਵੀ ਦੇ ਵਿੱਚ ਆ। ਰਿਸ਼ਤਿਆਂ ਦੀ ਅਹਿਮੀਅਤ ਦੱਸੀ ਹੈ ਇਸ ਮੂਵੀ ਨੇ ਕਿ ਅਸੀਂ ਨੇ ਵਿਦੇਸ਼ ਦੇ ਨਾਲ ਨਾਲ ਅਸੀਂ ਨੇ ਆਪਣੇ ਖੁੱਲ੍ਹੇ ਘਰ ਤਾਂ ਛੱਡੇ ਹੀ ਨੇ ਵਿਦੇਸ਼ ਸ਼ਿਫਟ ਹੋਣ ਦੇ ਨਾਲ, ਅਸੀਂ ਨੇ ਆਪਣੇ ਇੱਥੇ ਉਹ ਖੁਸ਼ੀਆਂ, ਉਹ ਖੁੱਲ੍ਹਾਪਨ ਤਾਂ ਛੱਡਿਆ ਹੀ ਹੈ, ਪਰ ਅਸੀਂ ਨੇ ਬਾਈ ਆਪਣੇ ਰਿਸ਼ਤੇ ਗਵਾ ਲਏ ਨੇ ਵਿਦੇਸ਼ ਦੇ ਵਿੱਚ ਜਾ ਕੇ। ਨਾ ਸਿਰਫ ਇੱਥੇ ਦੇ ਰਿਸ਼ਤੇ, ਬਲਕਿ ਅਸੀਂ ਜਦੋਂ ਆਪਣੇ ਮਾਪਿਆਂ ਨੂੰ, ਆਪਣਿਆਂ ਨੂੰ ਉੱਥੇ ਲੈ ਕੇ ਜਾਂਦੇ ਹਾਂ ਤਾਂ ਅਸੀਂ ਨੇ ਉਹ ਰਿਸ਼ਤੇ ਵੀ ਗਵਾ ਲਏ ਨੇ। ਉੱਥੇ ਜਾ ਕੇ ਵੀ ਅਸੀਂ ਰਿਸ਼ਤੇ ਖਤਮ ਹੋ ਗਏ, ਅਸੀਂ ਖੁਦਗਰਜ਼ ਹੋ ਚੁੱਕੇ ਹਾਂ। ਕਿਤੇ ਕਿਤੇ ਨਾ ਕਿਤੇ ਇਸ ਫਿਲਮ ਨੇ ਸੱਚਾਈ ਦਿਖਾਈ ਆ ਬਾਈ।
ਮੈਮ, ਫਿਲਮ ਦੇਖ ਕੇ ਆਏ ਹੋ, ਆਪਣੇ ਘਰ ਬੇਗਾਨੇ ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਜੀ। ਸਾਨੂੰ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਸਾਨੂੰ ਆਪਣੇ ਪੇਰੈਂਟਸ ਨੂੰ ਟਾਈਮ ਦੇਣਾ ਚਾਹੀਦਾ, ਜਿਨ੍ਹਾਂ ਨੇ ਸਾਨੂੰ ਵੀ ਆਪਣੇ ਕੀਮਤੀ ਟਾਈਮ ਵਿੱਚੋਂ ਟਾਈਮ ਕੱਢ ਕੇ ਸਾਨੂੰ ਵੀ ਦਿੰਦੇ ਰਹੇ ਬਚਪਨ ਵਿੱਚ, ਹੈ ਨਾ? ਅਤੇ ਸਾਨੂੰ ਵੀ ਆਪਣੇ ਪੇਰੈਂਟਸ ਲਈ ਟਾਈਮ ਦੇਣ ਤੇ ਰਿਸਪੈਕਟ ਕਰੋ। ਸਭ ਨੂੰ ਫਿਲਮ ਦੇਖਣ ਆਉਣਾ ਚਾਹੀਦਾ ਜੀ, ਫਿਲਮ ਬਹੁਤ ਸੋਹਣੀ।
ਕੀ ਖਾਸ ਲੱਗਿਆ ਫਿਲਮ ਦੇ ਵਿੱਚ ਤੁਹਾਨੂੰ?
ਦਾਦੇ ਪੋਤੇ ਦੀ ਜੋੜੀ, ਹਾਂ, ਬਹੁਤ ਸੋਹਣੀ, ਇਮੋਸ਼ਨਲ ਕਰਦੀ ਆ ਉਹ ਨਾ, ਵੀ ਦੇਖੋ ਦਾਦੇ ਪੋਤੇ ਦਾ ਕਿੰਨਾ ਪਿਆਰ ਹੁੰਦਾ ਹੈ ਨਾ, ਵੀ ਇੱਥੋਂ ਪਤਾ ਲੱਗਦਾ ਕਿ ਮੂਲ ਨਾਲੋਂ ਵਿਆਜ ਪਿਆਰਾ ਹੈ ਨਾ।
ਫਿਲਮਾਂ ਹੋਰ ਵੀ ਬੜੀਆਂ ਨੇ, ਰਿਲੀਜ਼ ਹੁੰਦੀਆਂ ਨੇ, ਬਣਦੀਆਂ ਨੇ, ਲੋਕ ਦੇਖਦੇ ਨੇ, ਪਰ ਇਸ ਫਿਲਮ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਅਜਿਹਾ ਕੀ ਸੀ ਫਿਲਮ ਦੇ ਵਿੱਚ ਕਿ ਸਾਰੇ ਇਸ ਫਿਲਮ ਨੂੰ ਦੇਖਣ?
ਵੀ ਅਜਿਹਾ ਇਹ ਸੀ ਵੀ ਜਿਵੇਂ ਬੱਚੇ ਅੱਜ ਕੱਲ੍ਹ ਫੋਰਨ ਅਮਰੀਕਾ, ਕੈਨੇਡਾ ਸੈਟਲ ਹੋ ਜਾਂਦੇ ਆ, ਉੱਥੇ ਆਪਣੇ ਜਾ ਕੇ ਪੇਰੈਂਟਸ ਨੂੰ ਇੱਕ ਨੌਕਰ ਦੀ ਤਰ੍ਹਾਂ ਟਰੀਟ ਕਰਦੇ ਆ, ਉਹਨਾਂ ਨੂੰ ਟਾਈਮ ਨਹੀਂ ਦਿੰਦੇ। ਇਸ ਸਭ ਤੋਂ ਬੈਸਟ ਹੈ ਕਿ ਆਪਾਂ ਨੂੰ ਆਪਣੇ ਪੇਰੈਂਟਸ ਨੂੰ ਟਾਈਮ ਤੋਂ।
Thank you ma'am. ਦੇਖਣੀ ਚਾਹੀਦੀ ਸਾਰਿਆਂ ਨੂੰ? ਇੱਕ ਵਾਰ ਕਹਿ ਦੋ ਕਿ ਦੇਖੋ ਸਰ।
ਬਿਲਕੁਲ, ਸਭ ਸਾਰੇ ਆਓ ਜੀ, ਸਾਰੇ ਭੈਣ ਭਰਾ ਛੁੱਟੀ ਵਾਲੇ ਦਿਨ ਸਾਰੇ ਮੂਵੀ ਦੇਖੋ, ਬਹੁਤ ਸੋਹਣੀ ਜਿਹੜੀ ਫੈਮਿਲੀ ਮੂਵੀ ਹੈ।
ਬਾਈ, ਫਿਲਮ ਦੇਖ ਕੇ ਆਏ ਹੋ, ਆਪਣੇ ਘਰ ਬੇਗਾਨੇ ਕਿਵੇਂ ਲੱਗੀ?
ਬਹੁਤ ਵਧੀਆ ਫਿਲਮ ਆ ਬਈ ਅਤੇ ਵਧੀਆ ਕਹਾਣੀ ਸਹੀ ਦਿਖਾਈ ਗਈ ਆ। ਇੱਦਾਂ ਹੁੰਦਾ ਵਾ, ਇਕੱਲੀ ਕਹਾਣੀ ਨਹੀਂ ਗੀ, ਇੱਦਾਂ ਹੁੰਦਾ ਵਾ। 100 'ਚੋਂ ਜੇ ਆਪਾਂ ਦੇਖੀਏ 50, ਅੱਜ ਕੱਲ੍ਹ ਤਾਂ 50-60% ਇਹੀ ਹਾਲਤ ਆ। ਪਿੰਡਾਂ 'ਚ ਰਹਿੰਦੇ ਹਾਂ, ਪਿੰਡ ਵਾਲਿਆਂ ਨੂੰ ਪਤਾ ਵਾ ਵੀ ਇੱਧਰ ਆ ਕੇ ਜ਼ਰੂਰ ਹਰੇਕ ਕਹਿ ਦਿੰਦੇ ਆ ਵੀ ਅਸੀਂ ਭਾਈ ਕੈਨੇਡਾ ਵਾਲੇ, ਹਰੇਕ ਮਾਂ ਪਿਓ ਵੀ ਕਹਿੰਦੇ ਸਾਡੇ ਜਵਾਕ ਕੈਨੇਡਾ, ਪਰ ਸਭ ਨੂੰ ਪਤਾ ਉੱਧਰ ਜਾ ਕੇ ਉਹਨਾਂ ਦੇ ਮਾਂ ਪਿਓ ਦਾ ਹਾਲ ਕੀ ਹੁੰਦਾ ਵਾ। ਅੱਧਿਆਂ ਦੇ ਮਾਂ ਪਿਓ ਤਾਂ ਇੱਧਰ ਰੁਲ ਜਾਂਦੇ ਆ, ਇੱਧਰ ਪੂਰੇ ਵੀ ਹੋ ਜਾਂਦੇ ਆ, ਸੰਸਕਾਰ ਤੱਕ ਨਹੀਂ ਹੁੰਦਾ। ਜਵਾਕ ਵੀ ਉੱਧਰ ਜਾ ਕੇ ਮੁੜ ਕੇ ਪਤਾ ਨਹੀਂ ਪੱਕੇ ਹੋਣਗੇ ਕਿ ਨਹੀਂ ਹੋਣਗੇ। ਹੁਣ ਜਿਹੜੇ ਮਾਂ ਪਿਓ ਨੇ ਆਪਾਂ ਨੂੰ ਪਾਲ ਕੇ ਵੱਡੇ ਕੀਤਾ ਵਾ, ਜੇ ਆਪਾਂ ਨੂੰ ਬਿਮਾਰ ਹੋ ਗਏ ਜਾਂ ਮੰਨ ਲਓ ਪੂਰੇ ਹੋ ਗਏ, ਉਹਨਾਂ ਦੇ ਸੰਸਕਾਰ ਤੱਕ ਤੇ ਨਹੀਂ ਆਉਂਦੇ ਤਾਂ ਉਹਨਾਂ ਦਾ ਫਾਇਦਾ ਵੀ ਕੀ ਬਈ ਬਾਹਰ ਪੱਕਿਆ ਹੋਇਆ ਦਾ।
ਬਾਈ, ਕੁਝ ਵੱਖਰਾ ਲੱਗਿਆ ਮੂਵੀ ਦੇ ਵਿੱਚ? ਕਿਉਂਕਿ ਫਿਲਮਾਂ ਹੋਰ ਵੀ ਬਹੁਤ ਬਣਦੀਆਂ ਨੇ, ਇਹਦੇ ਵਿੱਚ ਕੁਝ ਅਲੱਗ ਲੱਗਿਆ?
ਫਿਲਮ ਵੱਖਰਾ ਬਾਈ ਇਹੀ ਲੱਗਿਆ ਵੀ ਫਿਲਮ 'ਚ ਕਮੇਡੀ, ਇਕੱਲੀ ਕਮੇਡੀ ਨਹੀਂ ਵਾੜੀ ਹੋਈ ਸੀ ਵੀ ਬਸ ਇਕੱਲੇ ਦੰਦ ਕੱਢ ਕੇ ਫਿਲਮ 'ਚ ਮੁੜ ਗਏ। ਕੁਛ ਸਿੱਖਣ ਨੂੰ ਮਿਲਿਆ ਜਿਹੜੀਆਂ ਆਪਾਂ ਪਰਿਵਾਰਕ ਰਿਸ਼ਤੇ ਸਿਖਾਉਂਦੀ ਆ ਬਈ, ਵੱਡਿਆਂ ਦੀ ਰਿਸਪੈਕਟ ਕਰਨੀ, ਜੇ ਕੋਈ ਗੱਲ ਆਪਣੇ ਦਿਲ 'ਚ ਹੈ ਵੱਡਿਆਂ ਨੂੰ ਰਿਸਪੈਕਟ ਨਾਲ ਪੁੱਛਣੀ, ਇਹ ਨਹੀਂ ਵੀ ਉਹਨਾਂ 'ਤੇ ਗੱਲ ਥੋਪ ਕੇ ਪੁੱਛਣੀ, ਉਹਨਾਂ ਨੂੰ ਕੋਈ ਬੋਲਣਾ ਬੁਰਾ ਭਲਾ ਬੋਲਣਾ, ਵੀ ਕਿਸੇ ਦੀ ਗੱਲ ਸੁਣ ਕੇ ਜਾਂ ਕੋਈ ਦੇਖ ਕੇ ਚੀਜ਼ ਉਹ ਪਹਿਲਾਂ ਪੁੱਛਣੀ ਉਹਨਾਂ ਤੋਂ ਵੀ ਆਹ ਚੀਜ਼ ਹੋਈ ਆ, ਫੇਰ ਕੋਈ ਗੱਲ ਉਹਨਾਂ ਨੂੰ ਬੋਲਣੀ।
ਕੀ ਸਿਖਾਉਂਦੀ ਹੈ ਬਾਈ ਫਿਲਮ, ਕੀ ਸਿਖਾਉਂਦੀ ਹੈ? ਦੇਖਣੀ ਚਾਹੀਦੀ ਸਾਰਿਆਂ ਨੂੰ?
ਸਭ ਨੂੰ ਦੇਖਣੀ ਚਾਹੀਦੀ ਵੀ ਬਾਹਰਲਿਆਂ ਨੂੰ ਖਾਸ ਕਰ ਦੇਖਣੀ ਚਾਹੀਦੀ ਹੈ, ਬੱਚਿਆਂ ਨੂੰ ਲਿਜਾ ਕੇ ਦੇਖਣੀ ਚਾਹੀਦੀ, ਕਿਉਂਕਿ ਉਹਨਾਂ 'ਤੇ ਵੀ ਅਗਾਂਹ ਟਾਈਮ ਆਉਣਾ ਇਹ।
ਜੀ, ਕਾਫੀ ਇਮੋਸ਼ਨਲ ਸੀ, ਕਾਫੀ ਹਾਰਟ ਟੱਚਿੰਗ ਸੀ ਤੇ ਲਾਈਕ ਲੈਸਨ ਬਹੁਤ ਪਿਆਰੇ ਦਿੱਤੇ ਹੈ ਇਸ ਮੂਵੀ ਨੇ ਮੈਨੂੰ।
ਅਤੇ
ਬਾਈ, ਕੀ ਅਲੱਗ ਲੱਗਿਆ ਫਿਲਮਾਂ ਦੇ ਵਿੱਚ? ਕਿਉਂਕਿ ਫਿਲਮਾਂ ਤਾਂ ਹੋਰ ਵੀ ਬਣਦੀਆਂ ਨੇ, ਆ ਦੇਖ ਕੇ ਆਏ ਹੋ, ਕੀ ਅਲੱਗ ਲੱਗਿਆ?
ਬਾਈ ਦੇਖੋ, ਅੱਜ ਕੱਲ੍ਹ ਮੈਂ ਦੇਖਿਆ ਪੰਜਾਬੀ ਮੂਵੀ ਕਾਫੀ ਇਮੋਸ਼ਨਲ, ਕਾਫੀ ਹਾਰਟ ਟੱਚਿੰਗ ਮੂਵੀਆਂ ਬਣਦੀਆਂ। ਜਿਵੇਂ ਸਾਨੂੰ ਇਹ 'ਚ ਦੱਸਿਆ ਕਿ ਕਿਵੇਂ ਸਾਡੀ ਬੋਂਡਿੰਗ ਰਹਿਣੀ ਚਾਹੀਦੀ ਹੈ ਪੇਰੈਂਟਸ ਨਾਲ, ਕਿਉਂਕਿ ਐਟ ਆਲ ਉਹਨਾਂ ਨੇ ਸਾਰਾ ਕੁਛ ਸਾਡੇ ਲਈ ਕੀਤਾ, ਉਹਨਾਂ ਨੇ ਸਾਰੀ ਜ਼ਿੰਦਗੀ ਕੱਟਤੀ ਸਾਡੇ ਲਈ, ਅਤੇ ਜੇ ਅਸੀਂ ਨਹੀਂ ਬਿਹੇਵ ਕਰਾਂਗੇ ਤਾਂ ਕੌਣ ਕਰੂਗਾ?
ਇੰਜੋਏ ਕੀਤਾ ਫਿਲਮ ਨੂੰ ਤੁਸੀਂ?
ਜੀ ਬਿਲਕੁਲ ਕੀਤਾ। ਐਂਡ ਹਾਂਜੀ।
ਦੇਖਣੀ ਚਾਹੀਦੀ ਸਾਰਿਆਂ ਨੂੰ? ਮੈਂ ਕਿਹਾ ਦੇਖਣੀ ਚਾਹੀਦੀ ਸਾਰਿਆਂ ਨੂੰ?
ਜੀ ਬਿਲਕੁਲ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਪੂਰੀ ਫੈਮਿਲੀ ਨੂੰ ਵੇਖਣੀ ਚਾਹੀਦੀ ਹੈ। Definitely a must watch.
Thank you ਵੀਰੇ।
Welcome.
ਆਪਣੇ ਘਰ ਬਗਾਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਦਰਸ਼ਕਾਂ ਦੁਆਰਾ ਬੜਾ ਪਿਆਰ ਦਿੱਤਾ ਜਾ ਰਿਹਾ ਹੈ। ਤਾਂ ਸਾਡੇ ਵੀਰ ਅੱਜ ਫਿਲਮ ਦੇਖ ਕੇ ਆਏ ਨੇ। ਬਾਈ, ਕਿਵੇਂ ਦੀ ਲੱਗੀ ਫਿਲਮ?
ਫਿਲਮ ਮੈਂ ਕਹਿੰਦਾ 100 ਚੋਂ 110 ਨੰਬਰ ਦਿੰਦੇ ਆ, ਇੰਨੀ ਕੁ ਵਧੀਆ ਫਿਲਮ ਆ, ਪਰਿਵਾਰਕ ਫਿਲਮ ਆ, ਰਿਸ਼ਤਿਆਂ ਨੂੰ ਦਰਸਾਉਂਦੀ ਆ। ਮੈਂ ਕਹਿੰਦਾ ਕਿ ਸਾਨੂੰ ਇਕੱਲੇ ਬੱਚਿਆਂ ਨੂੰ ਨਹੀਂ, ਸਾਨੂੰ ਮਾਂ-ਬਾਪ ਨੂੰ ਵੀ ਨਾਲ ਲੈ ਕੇ ਸਿਨੇਮੇ ਘਰਾਂ 'ਚ ਇਹ ਫਿਲਮ ਦਿਖਾਉਣੀ ਚਾਹੀਦੀ ਆ। ਸੋ ਜਿੱਦਾਂ ਸਾਡੀ ਦੌੜ ਲੱਗੀ ਹੋਈ ਆ ਵਿਦੇਸ਼ਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਜਾਣ ਦੀ, ਪੰਜਾਬ ਦੇ ਵਿੱਚੋਂ ਖਾਸ ਕਰਕੇ ਉੱਥੇ ਜਾ ਕੇ ਜਿਹੜੀ ਕੰਮ ਦੀ ਦੌੜ ਆ ਉਹ ਦਿਖਾਈ ਗਈ ਆ ਕਿ ਕੰਮ ਦੀ ਦੌੜ ਦੇ ਵਿੱਚ ਅਸੀਂ ਆਪਣੇ ਮਾਂ-ਬਾਪ, ਆਪਣੇ ਬੱਚਿਆਂ ਦਾ ਪਿਆਰ ਭੁੱਲ ਜਾਂਦੇ ਹਾਂ। ਉੱਥੇ ਸਿਰਫ ਕੰਮ ਹੀ ਕੰਮ ਦਿਖਦਾ। ਸੋ ਇਸ ਕਰਕੇ ਇਹ ਫਿਲਮ ਜਿਹੜੀ yograj singh, ਰਾਣਾ ਰਣਬੀਰ ਜੀ ਹਰਾਂ ਦਾ ਰੋਲ ਇੰਨਾ ਕੁ ਵਧੀਆ ਕਿ ਅਸੀਂ ਰੋ ਰੋ ਕੇ ਪੂਰੀ ਫਿਲਮ ਦੇਖੀ। ਇੰਨੀ ਕੁ ਪਰਿਵਾਰਕ ਫਿਲਮ ਆ, ਬਹੁਤ ਵਧੀਆ।
ਬਾਈ, ਫਿਲਮਾਂ ਹੋਰ ਵੀ ਬਣਦੀਆਂ ਨੇ, ਪਰ ਤੁਸੀਂ ਅੱਜ ਇਕੱਠੇ ਹੋ ਕੇ ਫਿਲਮ ਦੇਖਣ ਆਏ ਹੋ, ਅਜਿਹਾ ਕੀ ਖਾਸ ਲੱਗਿਆ ਇਸ ਫਿਲਮ 'ਚ ਤੁਹਾਨੂੰ?
ਖਾਸ ਸਾਡੇ ਕੋਲੇ ਕੱਲ੍ਹ yograj singh ਜੀ ਹਰੀ ਕੌਮੀ ਇਨਸਾਫ ਮੋਰਚੇ 'ਚ ਪਹੁੰਚੇ ਸੀਗੇ, ਉਹਨਾਂ ਸਾਨੂੰ ਦੱਸਿਆ ਸੀ ਫਿਲਮ ਬਾਰੇ ਕਿ ਇੱਦਾਂ ਇੱਦਾਂ ਫਿਲਮ ਬਣਾਈ ਆ ਅਸੀਂ। ਸੋ ਸਾਡੀ ਸਾਰੀ ਟੀਮ ਨੇ ਸਲਾਹ ਕੀਤੀ ਕਿ ਆਪਾਂ ਨੂੰ ਫਿਲਮ ਜ਼ਰੂਰ ਦੇਖਣੀ ਚਾਹੀਦੀ। ਅੱਜ ਅਸੀਂ ਦੇਖਣ ਆਏ, ਵਾਕਿਆ ਹੀ ਦੇਖ ਕੇ ਪਤਾ ਲੱਗਿਆ ਕਿ ਸਿਨੇਮੇ ਘਰਾਂ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ। ਇੱਦਾਂ ਦੀਆਂ ਫਿਲਮਾਂ ਪਰਦਿਆਂ 'ਤੇ ਆਉਣਗੀਆਂ, ਸਾਡੀ ਜਨਰੇਸ਼ਨ ਨੂੰ ਸਮਝ ਆਊ ਕਿ ਅਸੀਂ ਵਿਦੇਸ਼ਾਂ 'ਚ ਨਾ ਜਾਈਏ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਘਰ ਪਰਿਵਾਰ। ਹੁਣ ਦੇਖੋ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਨੌਜਵਾਨ ਬੱਚੇ ਵਿਦੇਸ਼ਾਂ ਵੱਲ ਭੱਜੇ ਜਾ ਰਹੇ ਨੇ, ਮਾਪਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ ਪਿੱਛੇ। ਸੋ ਇਸ ਕਰਕੇ ਇੱਦਾਂ ਦੀਆਂ ਪਰਿਵਾਰਕ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਅਸੀਂ ਐਪਰੀਸ਼ੀਏਟ ਕਰਦੇ ਹਾਂ, ਫਿਲਮ ਦੀ ਪੂਰੀ ਟੀਮ ਨੂੰ ਵਧਾਈ ਦਿੰਦੇ ਹਾਂ ਅਤੇ ਨੰਬਰ ਵੀ 100 ਚੋਂ 110 ਨੰਬਰ ਦੇ ਰਹੇ ਸੀ।
ਭੁੱਲਰ ਸਾਹਿਬ, ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਫਿਲਮ ਬਹੁਤ ਵਧੀਆ ਹੈ, ਤੇ ਦੇਖੀ ਤੁਸੀਂ? ਹਾਂ, ਬਹੁਤ ਸੋਹਣੀ ਫਿਲਮ ਹੈ। ਔਰ ਤੁਸੀਂ ਤੁਹਾਡਾ ਕੀ ਵਿਊ ਹੈ?
ਸਾਡਾ ਬਹੁਤ ਸੋਹਣਾ ਵਿਊ ਹੈ, ਅਸੀਂ ਬਹੁਤ ਇੰਜੋਏ ਕੀਤਾ ਤੇ ਬਹੁਤ ਫੀਲ ਹੈ ਫਿਲਮ ਦੇ ਵਿੱਚ। ਮੇਰਾ ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਕਿ ਵਾਕਈ ਜਿਹੜੀ ਚੀਜ਼ਾਂ ਫਿਲਮ 'ਚ ਦਿਖਾਈਆਂ ਗਈਆਂ ਨੇ ਉਹ ਅਸਲ ਜ਼ਿੰਦਗੀ 'ਚ ਅੱਜ ਕੱਲ੍ਹ ਵਾਪਰ ਰਹੀਆਂ ਨੇ, ਜਾਂ ਉਹਦੇ ਪਿੱਛੇ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਨਹੀਂ ਨਹੀਂ ਯਾਰ, ਮਤਲਬ ਕਹਾਣੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਇੰਸੀਡੈਂਟ ਤੋਂ ਇੰਸਪਾਇਰਡ ਹੁੰਦੀ ਹੈ। ਔਰ ਅਸੀਂ ਕਈ ਵਾਰੀ ਫਿਲਮਾਂ ਇਸ ਲਈ ਫਿਲਮਾਂ ਤੋਂ ਅਸੀਂ ਸੇਧ ਵੀ ਲੈਂਦੇ ਹਾਂ ਸਮਾਜ ਦੇ ਵਿੱਚ। ਕਈ ਵਾਰੀ ਕੋਈ ਸਬਜੈਕਟ ਇਹੋ ਜਿਹਾ, ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਜਦੋਂ ਕੋਈ ਵੀ ਡਾਇਰੈਕਟਰ, ਰਾਈਟਰ ਕੋਈ ਕਹਾਣੀ ਇਜਾਦ ਕਰਦਾ, ਜਦੋਂ ਉਹਦੇ ਦਿਮਾਗ 'ਚ ਕੋਈ ਪਲੋਟ ਆਉਂਦਾ, ਤਾਂ ਉਹ ਕਿਤੇ ਨਾ ਕਿਤੇ ਰੀਅਲ ਲਾਈਫ ਦੇ ਵਿੱਚ ਕੋਈ ਨਾ ਕੋਈ ਘਟਨਾ, ਚਾਹੇ ਇੱਕ ਕਿਣਕਾ ਮਾਤਰ ਹੀ ਉਹਨੂੰ ਨਜ਼ਰ ਆਉਂਦੀ, ਤਾਂ ਉੱਥੋਂ ਹੀ ਪਨਪਦਾ। ਔਰ ਮੈਂ ਕਹਿੰਦਾ ਵੀ ਠੀਕ ਹੈ, ਇਹੋ ਜਿਹੀਆਂ ਫਿਲਮਾਂ ਅਗਰ ਬਣਦੀਆਂ ਤਾਂ ਕਿ ਅੱਗੇ ਤੋਂ ਮਤਲਬ ਕੋਈ ਇਹੋ ਜਿਹਾ ਇਨਸੀਡੈਂਟ ਹੋਣ ਹੀ ਨਾ, ਰਿਸ਼ਤਿਆਂ 'ਚ ਕਿਸੇ ਤਰੀਕੇ ਨਾਲ ਫਿੱਕ ਹੀ ਨਾ ਪਵੇ, ਹੈ ਨਾ, ਕਿ ਮਤਲਬ ਜਿੰਨੇ ਲੋਕ ਦੇਖਣਗੇ ਕਿੰਨਾ ਕੁਝ ਸਿੱਖਣਗੇ। ਮਤਲਬ ਅਸੀਂ ਜੇ ਤੁਸੀਂ ਦੇਖੀਏ, ਆਪਾਂ ਭਾਵੇਂ ਤੁਹਾਡਾ ਕੰਮ ਪੱਤਰਕਾਰੀ ਦਾ ਹੈ, ਮੇਰਾ ਕੰਮ ਕੋਈ ਹੋਰ ਹੈ, ਤਾਂ ਇਮੋਸ਼ਨ ਤਾਂ ਸਾਡੇ ਸੇਮ ਹੀ ਹੈ ਨਾ। ਮਾਂ ਪਿਓ ਵੀ ਸਾਡੇ ਸੇਮ ਹੀ ਹੈ, ਭੈਣ ਭਰਾ ਹੈ ਨਾ, ਚਾਚੇ ਤਾਏ ਸਾਰੇ ਸੇਮ ਹੀ ਹੈ। ਤਾਂ ਮੇਨ ਤਾਂ ਗੱਲ ਇਹ ਹੈ ਕਿ ਰਿਸ਼ਤਿਆਂ ਨੂੰ ਸਹੇਜ ਕੇ ਰੱਖਣਾ, ਰਿਸ਼ਤਿਆਂ ਨੂੰ ਸਹੇਜਣ ਦੀ ਇੱਕ ਜਿਹੜੇ ਸਾਨੂੰ ਲੈਸਨ ਮਿਲਦੇ ਆ, ਅਸੀਂ ਵੀ ਸਕੂਲਾਂ ਤੋਂ ਸਿੱਖਦੇ ਹਾਂ, ਆਪਣੇ ਬੱਚਿਆਂ ਬਜ਼ੁਰਗਾਂ ਤੋਂ ਸਿੱਖਦੇ ਹਾਂ, ਸਾਨੂੰ ਫਿਲਮਾਂ ਵੀ ਸਾਨੂੰ ਸਿਖਾਉਂਦੀਆਂ। ਚੰਗੀਆਂ ਫਿਲਮਾਂ ਸਾਨੂੰ ਲੈਸਨ ਹੀ ਦਿੰਦੀਆਂ, ਉਹ ਦੇਖਣੀਆਂ ਚਾਹੀਦੀਆਂ। ਗੁੱਡ।
ਬੜੀ ਸੋਹਣੀ ਗੱਲ ਕਹਿੰਦੇ ਜਿਹੜਾ ਸਿਨੇਮਾ ਹੈ ਨਾ, ਉਹ ਲੋਕਾਂ ਦੀ ਸੋਚ ਨੂੰ ਘੜਦਾ ਹੈ। ਤਾਂ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਦੋਂ ਐਦਾਂ ਦੀਆਂ ਫਿਲਮਾਂ ਪੰਜਾਬੀ ਸਿਨੇਮਾ 'ਚ ਬਣਨਗੀਆਂ ਤਾਂ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਸੋਚ ਹੈ ਉਹਦੇ ਵਿੱਚ ਬਦਲਾਅ ਆ ਸਕਦਾ, ਕਿਤੇ ਨਾ ਕਿਤੇ ਜਿਹੜਾ ਸਮਾਜ ਹੈ ਉਹਦੇ ਵਿੱਚ ਸੁਧਾਰ ਵੀ ਆ ਸਕਦਾ ਹੈ?
ਦੇਖੋ, ਸਮਾਜ ਕੌਣ ਹੈ? ਆਪਾਂ ਸਮਾਜ ਹੈ, ਹੈ ਨਾ। ਅਸੀਂ ਕਿਸੇ ਲਈ ਕੋਈ ਚੀਜ਼ ਸਹੀ ਹੈ, ਕਿਸੇ ਲਈ ਕੋਈ ਚੀਜ਼ ਗਲਤ ਹੈ। ਹੈਂ, ਹਰ ਤਰ੍ਹਾਂ ਦੀ ਫਿਲਮ ਬਣਦੀ ਹੈ, ਹਰ ਤਰ੍ਹਾਂ ਦੇ ਲੋਕ ਨੇ, ਹਰ ਤਰ੍ਹਾਂ ਦੀ ਮੈਂਟੈਲਿਟੀ ਹੈ, ਬਟ ਮੈਂ ਕਹਿੰਦਾ ਕਿ ਇਹ ਸਿਨੇਮਾ ਬਣਨਾ ਚਾਹੀਦਾ ਹੈ ਔਰ ਇਹੋ ਜਿਹਾ ਸਿਨੇਮਾ ਬਣੂਗਾ, ਲੋਕਾਂ ਨੂੰ ਬਹੁਤ ਸਾਰੇ ਕਈ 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 ਐਸੇ ਇਮੋਸ਼ਨਸ ਹੁੰਦੇ, ਸਾਨੂੰ ਕਈ ਵਾਰੀ ਸਾਨੂੰ ਖੁਦ ਨੂੰ ਪਤਾ ਨਹੀਂ ਚੱਲਦਾ ਕਿ ਸਾਡੇ ਤੋਂ ਕੁਛ ਜਾਣੇ ਅਣਜਾਣੇ ਕੁਛ ਇਹੋ ਜਿਹੇ ਮਤਲਬ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਐਕਟ ਹੋ ਜਾਂਦੇ ਆ ਜਿਹੜੇ ਨਹੀਂ ਹੋਣੇ ਚਾਹੀਦੇ। ਤਾਂ ਇਹੋ ਜਿਹੀਆਂ ਫਿਲਮਾਂ ਤੁਹਾਨੂੰ ਪੋਜ਼ੀਟਿਵ ਕਰਦੀਆਂ, ਤੁਹਾਨੂੰ ਕਰੈਕਟ ਕਰਦੀਆਂ ਕਈ ਵਾਰੀ, ਕਿਉਂਕਿ ਕੋਈ ਵੀ ਲੇਖਕ ਜਦੋਂ ਬਹੁਤ ਡੀਪਲੀ ਆਪਣੇ ਸਬਜੈਕਟ ਦੇ ਵਿੱਚ ਜਾਂਦਾ, ਉਹ ਬੜੀਆਂ ਸਾਰੀਆਂ ਚੀਜ਼ਾਂ ਕੱਢ ਕੇ ਲੈ ਕੇ ਆਉਂਦਾ ਅਤੇ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ।
ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਆਪਣਾ ਸਮਾਂ ਦਿੱਤਾ ਜੀ।
Thank you so much, thank you so much.